ਦੇਖੋ, ਇਹਨਾਂ ਨੇ ਜ਼ਬਰਦਸਤ ਤੋੜ ਫੋੜ ਕੀਤੀ ਹੈ। ਮੈਂ ਇਹ ਕਹਿੰਦਾ ਵੀ ਜਿਹੜੀ ਤੋੜ ਫੋੜ ਹੋਰ ਕਰਨੀ ਆ, ਉਹ ਵੀ ਕਰ ਲੈਣ। ਸਾਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਜਿਹੜੇ ਇਹਨਾਂ ਨੇ ਵਾਰਡਾਂ ਦੇ ਨੰਬਰ ਬਦਲੇ ਹੈ, ਉਹਦੇ ਨਾਲ ਲੋਕਾਂ ਦਾ ਐਡਰੈਸ ਬਦਲ ਜਾਂਦਾ। ਕਿਸੇ ਦਾ ਆਧਾਰ ਕਾਰਡ ਦਾ ਐਡਰੈਸ ਹੈ, ਕਿਸੇ ਦਾ ਪਾਸਪੋਰਟ ਦਾ ਐਡਰੈਸ ਹੈ, ਕਿਸੇ ਦਾ ਹੋਰ ਕੋਈ ਫਾਈਨੈਂਸ਼ੀਅਲ ਕਿਸੇ ਵੀ ਟ੍ਰਾਂਜੈਕਸ਼ਨ ਦਾ ਜਿਹੜਾ ਆਧਾਰ ਕਾਰਡ ਤੋਂ ਇਲਾਵਾ ਐਡਰੈਸ ਹੈ। ਹਰ ਆਦਮੀ ਅੱਜ ਕੱਲ੍ਹ ਆਪਣਾ ਵਾਰਡ ਨੰਬਰ ਵੀ ਲਿਖਦਾ ਨਾਲ, ਹਾਊਸ ਨੰਬਰ ਇੰਨਾ, ਵਾਰਡ ਨੰਬਰ ਇੰਨਾ। ਇਹ ਜਿਹੜੀ ਇਹਨਾਂ ਨੇ ਤੋੜ ਫੋੜ ਕੀਤੀ ਹੈ, ਉਹਦੇ ਨਾਲ ਲੋਕਾਂ ਨੂੰ ਤਕਲੀਫ ਹੋਏਗੀ। ਉਸ ਤਕਲੀਫ ਨੂੰ ਰੋਕਣ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਕੁਝ ਇਹਨਾਂ ਨੇ ਕੀਤਾ, ਉਹ ਇਹਨਾਂ ਦਾ ਸਿਰੇ ਨਾ ਚੜ੍ਹੇ। ਪਹਿਲੀ ਤਾਂ ਗੱਲ ਇਹ ਹੈ। ਦੂਜੀ ਗੱਲ, ਜਿੱਥੋਂ ਤੱਕ ਇਲੈਕਸ਼ਨ ਦਾ ਸਵਾਲ ਹੈ, ਨੰਗਲ ਦੇ ਲੋਕ ਇੱਟ ਦਾ ਜਵਾਬ ਪੱਥਰ ਨਾਲ ਦੇਣ ਵਾਸਤੇ ਬਿਲਕੁਲ ਤਿਆਰ ਬੈਠੇ ਹੈ। ਪਿਛਲੇ ਇੱਕ ਸਾਲ ਤੋਂ ਇਹਨਾਂ ਨੇ ਕੋਈ ਡੇਢ ਸੌ ਦੇ ਕਰੀਬ ਜਿਹੜਾ ਸਾਡਾ ਮਤਾ ਹੈ, ਉਹ ਰੋਕ ਕੇ ਬੈਠੇ ਹੈ। ਪੰਦਰਾਂ ਅਠਾਰਾਂ ਕਰੋੜ ਦੇ ਕੰਮ ਜਿਹੜੇ ਹੈ, ਜਿਹਨਾਂ 'ਚ ਟੈਂਡਰ ਲੱਗ ਚੁੱਕੇ ਆ, ਸਭ ਕੁਝ ਹੋ ਚੁੱਕਿਆ, ਪ੍ਰਕਿਰਿਆ ਪੂਰੀ ਹੈ, ਲੇਕਿਨ ਉਹ ਕੰਮ ਨਹੀਂ ਕਰਨ ਦਿੱਤੇ ਤੇ ਇਹ ਬੜੀ ਜ਼ਿਆਦਤੀ ਹੈ। ਵੈਸੇ ਵੀ ਇਹ ਹੁਣ ਜਾ ਰਹੇ ਹੈ। ਆ ਮਹੀਨਾ ਜਨਵਰੀ ਆ ਗਿਆ, ਠੀਕ ਹੈ, ਅਕਤੂਬਰ ਵਿੱਚ ਕੋਡ ਲੱਗ ਜਾਂਦਾ, ਮਹੀਨੇ ਅੱਠ ਨੌਂ ਸਾਰੇ ਹੀ ਹੈ ਤੇ ਮਾਰਚ ਅਪ੍ਰੈਲ 'ਚ ਜਾ ਕੇ ਇਲੈਕਸ਼ਨ ਹੋਣਾ। ਚਾਰ ਮਹੀਨੇ ਇਹਨਾਂ ਦੇ ਬਚਣੇ ਆ ਪੰਜ, ਤੇ ਚਾਰ ਪੰਜ ਮਹੀਨੇ ਵਾਸਤੇ ਲੋਕ ਇਹਨਾਂ ਨੂੰ ਵੋਟ ਨਹੀਂ ਪਾਉਣ ਲੱਗੇ। ਅੱਜ ਸਾਰੀ ਦੁਨੀਆ ਜਾਣਦੀ ਹੈ ਕਿ ਪੰਜਾਬ ਵਿੱਚੋਂ ਇਹਨਾਂ ਦੇ ਵਧਾਈ ਦੇ ਬਾਜੇ ਵੱਜ ਰਹੇ ਹੈ। ਜਿਹੜੀ ਪਿਛਲੀ ਵਾਰੀ ਲੋਕਾਂ ਨੇ ਗਲਤੀ ਕੀਤੀ ਸੀ, ਲੋਕ ਉਸ ਗਲਤੀ ਨੂੰ ਠੀਕ ਕਰਨਗੇ। ਜਿਹੜਾ ਫਤਵਾ ਲੋਕਾਂ ਨੇ ਸਤਾਈ 'ਚ ਦੇਣਾ ਪੰਜਾਬੀਆਂ ਨੇ, ਉਹ ਫਤਵਾ ਐਸ ਮਿਊਨਿਸਪਲ ਕੌਂਸਲ ਦੇ ਵਿੱਚ ਹੀ ਲੋਕ ਸ਼ੁਰੂਆਤ ਕਰ ਦੇਣਗੇ ਉਹਦੀ। ਇਸ ਕਰਕੇ ਸਾਨੂੰ ਕੋਈ ਫਰਕ ਨਹੀਂ, ਇਹ ਜਿੰਨੇ ਮਰਜ਼ੀ ਵਾਰਡ ਤੋੜਨ, ਜੋ ਮਰਜ਼ੀ ਕਰਨ, ਆਖਰ ਲੋਕ ਤਾਂ ਨੰਗਲ ਦੇ ਹੈ। ਨੰਗਲ ਦੇ ਲੋਕਾਂ ਨੇ ਜਿਹੜਾ ਹੈਗਾ ਆ ਵੋਟ ਪਾਣੀ ਹੈ। ਇਸ ਵਾਰਡ 'ਚ ਨਾ ਹੋਇਆ, ਉਹਦੇ 'ਚ ਹੋਇਆ, ਉਹਦੇ 'ਚ ਨਾ ਹੋਇਆ, ਅਗਲੇ 'ਚ ਹੋਇਆ। ਨੰਗਲ ਦੇ ਲੋਕ, ਨੰਗਲ ਦੇ ਲੋਕਾਂ ਨੇ ਫੈਸਲਾ ਕਰਨਾ। ਸਾਨੂੰ ਨੰਗਲ ਦੇ ਲੋਕਾਂ ਤੇ ਪੂਰਨ ਵਿਸ਼ਵਾਸ ਹੈ।
ਮੰਤਰੀ ਸਾਹਿਬ ਬਿਆਨ ਲਵਾਉਂਦੇ ਆ ਕਿ ਮੈਂ ਕੌਂਸਲ 'ਚ ਕੋਈ ਇੰਟਰਫੇਅਰ ਨਹੀਂ ਕੀਤੀ ਅੱਜ ਤੱਕ, ਮੇਰਾ ਕੋਈ ਰੋਲ ਨਹੀਂ ਹੈ ਇਹਦੇ ਵਿੱਚ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੰਤਰੀ ਜੀ ਕੀ ਕਹਿੰਦੇ ਆ ਮੈਨੂੰ ਨਹੀਂ ਪਤਾ, ਲੇਕਿਨ ਮੈਂ ਮੰਤਰੀ ਜੀ ਨੂੰ ਆਪ ਬੇਨਤੀ ਕਰ ਚੁੱਕਿਆ ਕਿ ਸਾਡੇ ਮਤੇ ਪਾਸ ਕਰਵਾਓ। ਤੁਹਾਡੇ ਰਾਹੀਂ ਕਈ ਵਾਰ ਕਹਿ ਚੁੱਕੇ। ਮੰਤਰੀ ਜੀ ਨੇ ਪਿਛਲੇ ਇੱਕ ਸਾਲ ਤੋਂ ਕਮੇਟੀ ਦਾ ਕੰਮ ਰੋਕਿਆ ਹੋਇਆ। ਅੱਜ ਸੌ ਤੋਂ ਉੱਪਰ ਮਤੇ ਜਿਹੜੇ ਹੈ ਉਹ ਡਾਇਰੈਕਟਰ ਦੇ ਦਫ਼ਤਰ ਪਏ ਹੈ। ਅੱਜ ਜਿਨ੍ਹਾਂ ਕੰਮਾਂ ਦੇ ਟੈਂਡਰ ਲੱਗ ਚੁੱਕੇ ਹੈ, ਸ਼ਹਿਰ ਦੇ ਲੋਕ ਤੜਫ ਤੜਫ ਕੇ ਮਰ ਗਏ, ਕਿਤੇ ਨਾਲੀ ਬਣਨੀ ਹੈ, ਕਿਤੇ ਗਲੀ ਬਣਨੀ ਹੈ, ਮੰਤਰੀ ਜੀ ਨੇ ਉਹ ਵੀ ਰੋਕਿਆ ਹੋਇਆ। ਹੁਣ ਉਹਦੇ ਬਾਰੇ ਮੰਤਰੀ ਜੀ ਕੀ ਕਹਿੰਦੇ ਹੈ, ਇਹ ਮੰਤਰੀ ਜੀ ਦੱਸ ਸਕਦੇ ਆ, ਮੈਂ ਤਾਂ ਇਹਦੇ ਬਾਰੇ ਕਹਿ ਨਹੀਂ ਸਕਦਾ।
ਲੋਕਾਂ ਨੂੰ ਸਮਝ ਹੈ ਜੀ ਵੀ ਕਿੰਨ ਕੰਮ ਰੋਕਿਆ ਹੈ?
ਬਿਲਕੁਲ ਬਿਲਕੁਲ, ਇਹ ਪੜ੍ਹਿਆ ਲਿਖਿਆ ਦਾ ਸ਼ਹਿਰ ਹੈ। ਉਹ ਕਹਿੰਦੇ ਹੁੰਦੇ ਇਹ ਜੋ ਪਬਲਿਕ ਹੈ ਇਹ ਸਭ ਕੁਝ ਜਾਣਤੀ ਹੈ, ਇਹਨਾਂ ਤੇ ਕੁਝ ਨਹੀਂ ਲੁਕਿਆ।
ਤੁਹਾਨੂੰ ਲੱਗਦਾ ਫਿਰ ਜਵਾਬ ਦਿੱਤਾ ਜਾਏਗਾ?
ਲੋਕ ਦੇਣਗੇ, ਲੋਕ ਦੇਣਗੇ। ਹਰ ਕਿਸਮ ਦੀ ਜ਼ਿਆਦਤੀ ਦਾ ਲੋਕ ਜਿਹੜਾ ਹੈਗਾ ਬਦਲਾ ਜਿਹੜਾ ਹੈ ਪ੍ਰਜਾਤੰਤਰ ਦੇ ਵਿੱਚੋਂ ਵੋਟ ਨਾਲ ਲੈਂਦੇ ਆ। ਔਰ ਨੰਗਲ ਦੇ ਲੋਕਾਂ ਨੂੰ ਉਹ ਹੁਣ ਟਾਈਮ ਆ ਗਿਆ ਕਿ ਇਹ ਵੋਟ ਨਾਲ ਬਦਲਾ ਲੈਣਗੇ ਕਿ ਇੱਕ ਪਿਛਲੇ ਇੱਕ ਸਾਲ ਤੋਂ ਕਿੱਦਾਂ ਨੰਗਲ ਦੇ ਲੋਕਾਂ ਨੂੰ ਇਹਨਾਂ ਨੇ ਖੱਜਲ ਕੀਤਾ। ਲੋਕਾਂ ਦੀ ਚੁਣੀ ਹੋਈ ਕਮੇਟੀ ਨੂੰ ਕੰਮ ਨਾ ਕਰਨ ਦਿੱਤਾ ਜਾਵੇ, ਮਤੇ ਪਾਸ ਹੋਏ ਹੋਏ ਕੰਮ ਨਾ ਹੋਵੇ, ਟੈਂਡਰ ਖੁੱਲ੍ਹ ਜਾਣ, ਸਾਰੀ ਪ੍ਰਕਿਰਿਆ ਪੂਰੀ ਹੋ ਜਾਏ, ਕੰਮ ਰੋਕ ਦਿੱਤਾ ਜਾਵੇ ਅਫਸਰਾਂ ਤੋਂ। ਇਹ ਨੰਗਲ 'ਚ ਪਹਿਲੀ ਵਾਰ ਹੋਇਆ। ਰਾਜਨੀਤਿਕ ਪਾਰਟੀਆਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਇੱਥੇ ਬੀਜੇਪੀ ਦਾ ਵੀ ਰਾਜ ਰਿਹਾ, ਇੱਥੇ ਕਾਂਗਰਸ ਦਾ ਵੀ ਰਾਜ ਰਿਹਾ, ਪਰ ਕਿਸੇ ਨੇ ਇਹਦਾ ਦਖਲ ਨਹੀਂ ਦਿੱਤਾ। ਇਹ ਪਹਿਲੀ ਵਾਰ ਹੈ ਜਿੱਥੇ ਦੋ ਤਿੰਨ ਗੁਰਗੇ ਇਹਨਾਂ ਦੇ, ਉਹ ਚੌਵੀ ਘੰਟੇ ਉੱਥੇ ਰਹਿੰਦੇ ਆ, ਨੰਗਲ ਕਮੇਟੀ ਦੇ ਦਫ਼ਤਰ 'ਚ ਰਹਿੰਦੇ ਆ, ਉਹਨਾਂ ਦੇ ਅਫਸਰਾਂ ਨੂੰ ਨਹੀਂ ਫਿਰਦੇ, ਉਹਨਾਂ ਦੇ ਅਫਸਰਾਂ ਨੂੰ ਹਦਾਇਤਾਂ ਦਿੰਦੇ ਆ, ਉਹਨਾਂ ਨੂੰ ਡਰਾਉਂਦੇ ਆ। ਉਹ ਮੁਲਾਜ਼ਮ ਆ, ਉਹ ਕੀ ਕਰਨ? ਹਾਂ,
ਇੱਕ ਮੰਤਰੀ ਸਾਹਿਬ ਦਾ ਬਿਆਨ ਵੀ ਆਇਆ ਸੀਗਾ ਕਿ ਸਾਡੇ ਕੌਂਸਲਰ ਬਣਾਓ, ਫਿਰ ਅਸੀਂ ਵਿਕਾਸ ਕਰਾਂਗੇ। ਤੁਹਾਨੂੰ ਲੱਗਦਾ ਕਿ ਉਹਨਾਂ ਦਾ ਕਿਹਾ ਸਹੀ ਜਾਪ ਰਿਹਾ, ਕਿਉਂਕਿ ਇਹ ਕੰਮ ਨਹੀਂ ਕਰ ਰਹੇ ਫਿਰ ਉਹ?
ਉਹ ਤਾਂ ਕੋਈ ਗੱਲ ਨਹੀਂ, ਇਹ ਤਾਂ ਇਸ ਇਸੇ ਗੱਲ ਦਾ ਜਵਾਬ ਤਾਂ ਲੋਕ ਦੇਣਗੇ।